ਸੰਗਤਾਂ ਨਾ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਤੇ ਸਲਾਨਾ ਜੋੜ ਮੇਲੇ ਤੇ ਸੰਗਤਾਂ ਹੌਮ ਹਮਾ ਕੇ ਪਹੁੰਚ ਰਹੀਆਂ ਨੇ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਭ ਤੋਂ ਪਹਿਲਾਂ ਤੁਹਾਨੂੰ ਵੀ ਤਨ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈਆਂ ਹੋਣ ਜਿਹੜੀਆਂ ਸੰਗਤਾਂ ਹੌਮ ਹਮਾ ਕੇ ਪਹੁੰਚ ਰਹੀਆਂ ਨੇ ਸੰਗਤਾਂ ਦੀ ਆਓ ਭਗਤ ਦੇ ਵਿੱਚ ਵੱਖ-ਵੱਖ ਥਾਮਾ ਤੇ ਲੰਗਰ ਪੰਡਾਰੇ ਚੱਲ ਰਹੇ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਹਨਾਂ ਤਸਵੀਰਾਂ ਨੂੰ ਵਾਹਿਗੁਰੂ ਚਰਨਾ ਵਿੱਚ ਤਨ ਤਨ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਸੰਬੰਧੀ ਹਾਜ਼ਰੀ ਲਗਵਾਉਂਦੇ ਕਮੈਂਟ ਬਾਕਸਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੱਟੀ ਰੋਡ ਤੇ ਸਥਿਤ ਲੰਗਰ ਦੀਆਂ ਜੋ ਤਸਵੀਰਾਂ ਦੇ ਵਿੱਚ ਲੰਗਰ ਪੰਡਾਰੇ ਚੱਲ ਰਹੇ ਨੇ ਆਈਆਂ ਹੋਈਆਂ ਸੰਗਤਾਂ ਲਈ ਜਾਂ ਆਉ ਆਉਣ ਜਾਣ ਵਾਲੀਆਂ ਸੰਗਤਾਂ ਲਈ ਲਗਾਤਾਰ ਲੰਗਰ ਚੱਲ ਰਹੇ ਨੇ ਸੰਗਤਾਂ ਹੋ ਮੋਹ ਮਾ ਕੇਲ ਸਲਾਨਾ ਜੋੜ ਮੇਲੇ ਤੇ ਪਹੁੰਚ ਰਹੀਆਂ ਨੇ ਨਤਮਸਤਕ ਹੋ ਰਹੀਆਂ ਨੇ ਕੁਝ ਸੰਗਤਾਂ ਪੈਦਲ ਵੀ ਜਾ ਰਹੀਆਂ ਨੇ ਕਿਉਂਕਿ ਬਹੁਤ ਸਾਰੀ ਵੱਡੀ ਸ਼ਰਧਾ ਹੁੰਦੀ ਏ ਅੰਦਰ ਇੱਕ ਮਨੋ ਕਾਮਨਾ ਚੱਲਦੀ ਹੁੰਦੀ ਏ ਕਿ ਮੇਰੀ ਮਨੋ ਕਾਮਨਾ ਪੂਰੀ ਹੋਵੇ ਤਾਂ ਮੈਂ ਅਗਲੀ ਵਾਰ ਜਿਹੜਾ ਪੈਦਲ ਯਾਤਰਾ ਕਰੂੰਗਾ ਜਾਂ ਘਰ ਤੋਂ ਪੈਦਲ ਚੱਲ ਕੇ ਗੁਰੂ ਦਰਸ਼ਨਾਂ ਲਈ ਗੁਰੂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਵਾਂਗੇ ਤੇ ਇਸੇ ਤਹਿਤ ਦੇਖ ਸਕਦੇ ਹੋ ਕਾਫੀ ਭੀੜ ਹੈਗੀ ਹੈ ਬਾਜ਼ਾਰਾਂ ਦੇ ਵਿੱਚ ਵੀ ਕਾਫੀ ਜਿਹੜਾ ਵਾਨਾਂ ਦੀ ਵਿਕਣਾਂ ਦੀ ਭੀੜ ਦੇਖਣ ਨੂੰ ਮਿਲੀ ਜੋ ਗੁਰਦੁਆਰਾ ਸਾਹਿਬ ਚਵਾਲ ਵਿਖੇ ਗੁਰਦੁਆਰਾ ਤਨ ਤਨ ਭੀੜ ਬਾਬਾ ਬੁੱਢਾ ਸਾਹਿਬ ਜੀ ਦੇ ਵਿਖੇ ਸਲਾਨਾ ਜੋੜ ਮੇਲੇ ਤੇ ਨਤਮਸਤਕ ਹੋਣਾ ਸੰਗਤਾਂ ਪਹੁੰਚ ਰਹੀਆਂ ਸੀ ਤੁਸੀਂ ਝੰਡੇ ਦੇ ਸਕਦੇ ਹੋ ਵਹੀਕਲਾਂ ਤੇ ਝੰਡੇ ਲਗਾਏ ਹੋਏ ਨੇ ਗੁਰਦੁਆਰਾ ਸਾਹਿਬ ਵੱਲ ਨਤਮਸਤਕ ਹੋਣ ਪਹੁੰਚ ਰਹੀਆਂ ਨੇ ਤੇ ਰਸਤੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਆ ਤੁਸੀਂ ਦੇ ਸਕਦੇ ਹੋ ਗੰਨੇ ਦੇ ਜੂਸ ਲਗਾਏ ਜਾ ਰਹੇ ਨੇ ਸੰਗਤਾਂ ਦੀ ਆਓ ਭਗਤ ਦੇ ਵਿੱਚ ਜੋ ਸੰਗਤਾਂ ਓਮ ਹਮਾ ਕੇ ਪਹੁੰਚ ਰਹੀਆਂ ਨੇ ਕਿਉਂਕਿ ਤੁਸੀਂ ਦੇ ਸਕਦੇ ਹੋ ਕਿ ਰਸਤਾ ਪੈੜਾ ਕਾਫੀ ਲੰਮਾ ਹੈ ਸੰਗਤਾਂ ਦੇ ਰਸਤੇ ਦੇ ਵਿੱਚ ਨਿੱਗਾ ਸਵਾਗਤ ਕੀਤਾ ਜਾ ਰਿਹਾ ਲੰਗਰ ਪੜਾਰਿਆਂ ਦੇ ਨਾਲ ਸੰਗਤਾਂ ਦੇ ਸਕਦੇ ਹੋ ਕਿਸ ਤਰ੍ਹਾਂ ਹੋਮੋਮਾ ਕੇ ਪਹੁੰਚ ਰਹੀਆਂ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵਾਰਨਾ ਦੀਆਂ ਸੋ ਗੁਰਦੁਆਰਾ ਸਾਹਿਬ ਵਿਖੇ ਰਸਤੇ ਦੇ ਵਿੱਚ ਲੋਕ ਨਤਮਸਤਕ ਹੁੰਦੇ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਨ ਤਨ ਬੀੜ ਬੱਬਾ ਬੁੱਢਾ ਸੇਬਜੀ ਦੇ ਗੇਟ ਦੀਆਂ ਤਸਵੀਰਾਂ ਤੁਸੀਂ ਦੇ ਸਕਦੇ ਹੋ ਜੋ ਚਬਾਲ ਰੋਡ ਤੋਂ ਛੋਟਾ ਰੋਡ ਜਾਂਦਾ ਤਸਵੀਰਾਂ ਰਸਤੇ ਦੇ ਵਿੱਚ ਲੰਗਰ ਸ਼ੁਰੂ ਹੋ ਜਾਂਦੇ ਨੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਦੇਖ ਸਕਦੇ ਹੋ ਲੰਗਰ ਪੰਡਾਰੇ ਇਸ ਤੋਂ ਬਾਅਦ ਤੁਸੀਂ ਸੜਕ ਤੇ ਵਹੀਕਲ ਦੇ ਸਕਦੇ ਹੋ ਕਿ ਸੜਕ ਬੇਸ਼ੱਕ ਇਹ ਉਸ ਸਮੇਂ ਸਲਾਨਾ ਜੋੜ ਮੇਲਾ ਸ਼ੁਰੂ ਹੋਇਆ ਸੀ 1 ਅਕਤੂਬਰ ਦੇ ਨੇੜੇ ਪਰ ਫਿਰ ਵੀ ਟ੍ਰੈਫਿਕ ਆ ਕਾਫੀ ਜ਼ਿਆਦਾ ਦੇਖਣ ਨੂੰ ਮਿਲੀ ਦੇ ਸਕਦੇ ਹੋ ਕਿ ਕਿਸ ਤਰ੍ਹਾਂ ਅੱਗੇ ਟ੍ਰੈਫਿਕ ਜਾਮ ਹੋ ਗਿਆ ਟ੍ਰੈਫਿਕ ਨੂੰ ਦੇਖਦੇ ਹੋਏ ਪੁਲਿਸ ਮੁਲਾਜ਼ਮੇ ਉੱਤੇ ਤਣਾਅ ਸੀਗੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਅੱਗੇ ਵਹੀਕਲਾਂ ਤੋਂ ਤਰਕੇ ਪੈਦਲ ਜਾ ਰਹੀਆਂ ਨੇ ਤਾਂ ਕਿ ਟ੍ਰੈਫਿਕ ਦਾ ਜਾਮ ਹੋਣ ਕਾਰਨ ਜੋ ਸੰਗਤਾਂ ਹੈਗੀਆਂ ਨੇ ਵਹੀਕਲਾਂ ਦੇ ਵਿੱਚ ਬੈਠੀਆਂ ਹੋਈਆਂ ਸਨ ਉਹ ਪੈਦਲ ਅੱਗੇ ਤੁਰ ਕੇ ਜਾ ਰਹੀਆਂ ਨੇ ਵਹੀਕਲਾਂ ਨੂੰ ਤਾਂ ਕਿ ਇੱਕ ਜਗ੍ਹਾ ਤੇ ਜਦੋਂ ਟ੍ਰੈਫਿਕ ਕਲੀਅਰ ਹੁੰਦਾ ਤੇ ਇੱਕ ਜਗ੍ਹਾ ਤੇ ਖਿਲਾਰਿਆ ਜਾ ਸਕੇ ਉਸ ਤੋਂ ਬਾਅਦ ਵਹੀਕਲ ਇੱਕ ਪਲੇਟਫਾਰਮ ਤੇ ਇੱਕ ਪਾਰਕਿੰਗ ਦੇ ਵਿੱਚ ਖਿਲਾਰ ਦਿੱਤੇ ਜਾਂਦੇ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਵਹੀਕਲਾਂ ਦੀ ਲੰਮੀ ਕਤਾਰ ਲੱਗੀ ਹੋਈ ਹੈ ਸੰਗਤਾਂ ਹੌਮ ਹੁਮਾ ਕੇ ਪਹੁੰਚ ਰਹੀਆਂ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਅੱਗੇ ਸੰਗਤਾਂ ਪੈਦਲ ਵੀ ਤੁਰ ਕੇ ਜਾ ਰਹੀਆਂ ਨੇ ਜੋ ਕੁਝ ਅਜਿਹੀਆਂ ਸੰਗਤਾਂ ਵੀ ਨੇ ਜੋ ਘਰ ਤੋਂ ਪੈਦਲ ਵੀ ਆਈਆਂ ਹੋਣਗੀਆਂ ਪਰ ਇੱਕ ਅਜਿਹੀ ਅਜੀਬ ਗੱਲ ਤੁਹਾਡੇ ਨਾਲ ਸਾਂਝੀ ਕਰਨਿਆ ਕਿ ਜਦੋਂ ਉੱਥੇ ਪਹੁੰਚਦੇ ਨੇੜੇ ਬਿਲਕੁਲ ਦੋ ਕਿੱਲਾਂ ਦੀ ਵਾਰਡ ਤੇ ਦੇ ਸਕਦੇ ਹੋ ਕਿ ਸੰਗਤਾਂ ਕਿੱਡੇ ਵੱਡੇ ਇਮਾਨਦਾਰੀ ਦਾ ਜੜਾ ਪਹੁੰਚ ਕਿਹਾ ਜਾ ਸਕਦਾ ਸ਼ਰਦਾ ਭਾਵਨਾ ਦੇ ਨਾਲ ਆਉਂਦੀਆਂ ਨੇ ਪਰ ਨੇੜੇ ਕੁਝ ਅਜਿਹੇ ਲੋਕ ਵੀ ਨੇ ਦੇ ਸਕਦੇ ਹੋ ਸੜਕ ਦੇ ਨਾਲ ਬਿਲਕੁਲ ਥਾਂ ਹੀ ਨਹੀਂ ਛੱਡੀਗੀ ਜਿਸ ਤਰ੍ਹਾਂ ਕਿਸੇ ਰੱਬ ਪ੍ਰਮਾਤਮਾ ਦਾ ਕੋਈ ਖੋਫ ਹੀ ਨਾ ਹੋਵੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱਗੇ ਜਿਹੜਾ ਸੰਗਤਾਂ ਹੋਮ ਹੋਮ ਆ ਕੇ ਪਹੁੰਚ ਰਹੀ ਨੇ ਅੱਗੇ ਦਾ ਜਿਹੜਾ ਪੈੜਾ ਤੈਅ ਕਰਦੀਆਂ ਅੱਗੇ ਜਾ ਰਹੀਆਂ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਬਿਲਕੁਲ ਗੁਰਦੁਆਰੇ ਦੇ ਨੇੜੇ ਪਹੁੰਚ ਚੁੱਕੇ ਹਾਂ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦਾ ਜਿਹੜਾ ਇੱਕ ਸਾਈਡ ਤੋਂ ਜਿਹੜਾ ਗੇਟ ਆ ਜੋ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਬਿਲਕੁਲ ਨਜ਼ਦੀਕ ਜਿਹੜਾ ਅੱਗੇ ਤਨਤਨ ਵੀਰ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰਾ ਸਾਹਿਬ ਦਾ ਦਰਬਾਰ ਜੋ ਸਾਹਮਣੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਪਰ ਇੱਕ ਵਾਰੀ ਤੁਸੀਂ ਸੰਗਤਾਂ ਦਾ ਤਾਥ ਦੇ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਹੋਮ ਹਮਾ ਕੇ ਪਹੁੰਚ ਰਹੀਆਂ ਨੇ ਜੋ ਜੋ ਪੀੜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ ਆਪਣੇ ਪੈਰ ਵਧਾਉਂਦੇ ਹੋਏ ਪੈਡਾ ਤੈ ਕਰਦੇ ਹੋਏ ਗੁਰਦੁਆਰਾ ਸਾਹਿਬ ਵੱਲੋਂ ਤੁਰਦੇ ਆਂ ਤੇ ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਆਂ ਗੁਰਦੁਆਰਾ ਸਾਹਿਬ ਦੇ ਇਸ ਜਗ੍ਹਾ ਤੇ ਅਮਰ ਸਚਾਰ ਦੀ ਜਿਹੜੀ ਲਖਸ ਲੱਗੀ ਹੋਈ ਹੈ ਤੁਸੀਂ ਕੋਈ ਵੀ ਗੁਰਸਿੱਖ ਪਰਿਵਾਰ ਜਾਂ ਕੋਈ ਵੀ ਇਨਸਾਨ ਗੁਰਸਿੱਖ ਬਣਾ ਚੌਧਾਮਰ ਸਚਾਰ ਕਰਨਾ ਚਾਹੁੰਦਾ ਤਾਂ ਇਨਾ ਫਲੈਕਸਾਂ ਵੱਲ ਗੌਰ ਜਰੂਰ ਫਰਮਾਵੇ ਕਿਉਂਕਿ ਸ਼ਾਇਦ ਮੇਲੇ ਤੋਂ ਸੰਪੰਨ ਹੋਣ ਤੋਂ ਬਾਅਦ ਅਮਰ ਸਚਾਰ ਦਾ ਜਿਹੜਾ ਮੈਨ ਸੰਖੇਪ ਦਿੱਤਾ ਗਿਆ ਕਿ ਕਿਸ ਦਿਨ ਅਮਰ ਸਚਾਰ ਕਰਵਾਏ ਜਾਣਗੇ ਸੰਕਤਾਂ ਦੇ ਸਕਦੇ ਹੋ ਦਰਬਾਰ ਦੇ ਵਿੱਚ ਸਰੋਵਰ ਦੀਆਂ ਤਸਵੀਰਾਂ ਤੁਹਾਡ ਨਾਲ ਸਾਂਝੀਆ ਕਰ ਰਹੇ ਹਾਂ ਜੋ ਤੁਸੀਂ ਦਰਸ਼ਨ ਕਰ ਸਕਦੇ ਹੋ ਇੱਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵਾਹਿਗੁਰੂ ਜ਼ਰੂਰ ਲਿਖਣਾ ਕਮੈਂਟ ਬਾਕਸਾਂ ਦੇ ਵਿੱਚ ਇੱਕ ਵਾਰ ਫਿਰ ਤੁਸੀਂ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਦੇ ਸੋ ਵਾਹਿਗੁਰੂ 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 ਜ਼ਰੂਰ ਲਿਖਣਾ ਜੋ ਵਾਰ-ਵਾਰ ਬੇਨਤੀ ਹੈਗੀ ਹੈ ਤਾਂ ਕਿ ਤੁਹਾਡੀ ਵੀ ਹਾਜ਼ਰੀ ਪ੍ਰਮਾਣ ਹੋ ਸਕੇ ਸਰੋਵਰ ਦੇ ਵਿੱਚ ਸੰਗਤਾਂ ਪੰਜ ਸ਼ਨਾਨਾ ਕਰਕੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਲਈ ਨਤਮਸਤਕ ਹੁੰਦੀਆਂ ਆਈਆਂ ਸਰੋਵਰ ਦੀ ਪ੍ਰਕਰਮਾ ਕਰਦੀਆਂ ਹੋਈਆਂ ਸੰਗਤਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੇਖ ਸਕਦੇ ਹੋ ਸੰਗਤਾਂ ਬੇਸ਼ੱਕ ਜਿਹੜੀਆਂ ਤਸਵੀਰਾਂ ਕੋਸ਼ ਦਿਨ ਪਹਿਲਾਂ ਕੈਪਚਰ ਕੀਤੀਆਂ ਗਈਆਂ ਹਨ ਮੇਲੇ ਦੀ ਸ਼ੁਰੂਆਤਿੰਗ ਟਾਈਮ ਤੇ ਪ੍ਰਸੰਗਤਾ ਕਾਟਸਨ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿਤੇ ਦੋ ਦਿਨਾਂ ਦੇ ਵਿੱਚ ਤਾਂ ਕਾਫੀ ਜ਼ਿਆਦਾ ਸੰਗਤ ਦਾ ਜਿਹੜਾ ਭੀੜ ਪੜਾ ਦੇਖਿਆ ਜਾ ਸਕਦਾ ਸੀ ਸੰਗਤਾਂ ਦਾ ਤਾਥਾ ਦੇਖਿਆ ਜਾ ਸਕਦਾ ਸੀ ਗੁਰਦੁਆਰਾ ਸਾਹਿਬ ਦੇ ਨਤਮਸਤਕ ਹੌਣ ਪਹੁੰਚ ਰਿਹਾ ਨੇ ਸੰਗਤਾਂ ਬਹੁਤ ਵੱਡੇ ਪੱਧਰ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਆਪਣੀ ਹਾਜ਼ਰੀ ਜ਼ਰੂਰ ਪ੍ਰਮਾਣ ਕਰਨਾ ਵਾਇਗਰੋ ਜ਼ਰੂਰ ਲਿਖਣਾ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਲਾਈਕ ਕਰਨਾ ਸੋ ਅੱਗੇ ਦੀ ਗੱਲਬਾਤ ਜਾਰੀ ਰੱਖਦੇ ਆ ਤੁਸੀਂ ਆਪਣਾ ਜਿਹੜਾ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਓ ਆਪਣੀ ਜਿਹੜੀ ਮਨੋ ਕਾਮਨਾ ਤੁਸੀਂ ਕਮੈਂਟ ਬਾਕਸਾਂ ਦੇ ਵਿੱਚ ਲਿਖ ਸਕਦੇ ਹੋ ਹਾਜ਼ਰੀ ਲਗਵਾਉਦੇ ਹੋ ਆਓ ਆਪਾਂ ਚੱਲਦੇ ਹਾਂ ਅੱਗੇ ਤਸਵੀਰਾਂ ਤੁਹਾਡੇ ਨਾਲ ਸੰਗਤਾਂ ਦੇ ਸਾਂਝੀਆਂ ਕਰ ਰਹੇ ਸੀਗੇ ਸਰੋਵਰ ਦੀਆਂ ਸਾਂਝੀਆਂ ਕਰ ਰਹੇ ਸੀਗੇ ਜੋ ਤੁਹਾਨੂੰ ਦਰਸ਼ਨ ਦਿਦਾਰੇ ਕਰਵਾ ਰਹੇ ਹਾਂ ਸਰੋਵਰ ਦੇ ਇੱਕ ਸਾਈਡ ਤੋਂ ਕੜ ਕੇ ਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਸੀਗੇ ਸਰੋਵਰ ਦੇ ਪਰਿਕਰਮਾ ਕਰਦੇ ਹੋਏ ਲੋਕ ਸੰਗਤਾਂ ਹੋਮ ਹੋਮਾ ਕੇ ਪਹੁੰਚ ਰਹੀਆਂ ਨੇ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਜੋ ਨਤਮਸਤਕ ਹੋ ਰਹੀਆਂ ਨੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਦੀਆਂ ਇੱਕ ਸਾਈਡ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸੋ ਤੁਹਾਡਾ ਦਰਬਾਰ ਸਾਹਿਬ ਨਤਮਸਤਕ ਹੋਣਾ ਇਸ ਵਾਰ ਸਫਲ ਹੋਇਆ ਕਿ ਨਹੀਂ ਹੋਇਆ ਤੁਸੀਂ ਜਰੂਰ ਆਪਣਾ ਕਮੈਂਟ ਕਰਨਾ ਤੋ ਸੋਇਆ ਸਮੇਂ ਇਸ ਵਾਰ ਜਿਹੜਾ ਮੇਲੇ ਤੇ ਦਰਸ਼ਨ ਦੇਦਾਰੇ ਕਰਨ ਪਹੁੰਚੇ ਸੀ ਜਾਂ ਆਪਣੇ ਮਨੋ ਕਾਮਨਾ ਤਹਿਤ ਜਿਹੜਾ ਤੁਸੀਂ ਆਪਣੇ ਗੁਰਦੁਆਰਾ ਸਾਹਿਬ ਕੇ ਨਤਮਸਤਕ ਹੋਏ ਸੀ ਕਿ ਨਹੀਂ ਤਸਵੀਰਾਂ ਤੁਸੀਂ ਦੇ ਸਕਦੇ ਹੋ ਕਿ ਐਸਾਈਡ ਪ੍ਰਸ਼ਾਦ ਦੇ ਮਿੱਠੇ ਪ੍ਰਸ਼ਾਦ ਦੇ ਲੈਣ ਲਈ ਲਾਈਨਾਂ ਲਗਾਈਆਂ ਗਈਆਂ ਨੇ ਸੰਗਤਾਂ ਦੀਆਂ ਸੰਗਤਾਂ ਮਿੱਠੇ ਪ੍ਰਸ਼ਾਦ ਦੇ ਲੈ ਕੇ ਵਾਸ ਪਰਤ ਰਹੀਆਂ ਨੇ ਦੂਸਰੀ ਤਰਫ ਤੁਸੀਂ ਦੇ ਸਕਦੇ ਹੋ ਕਿ ਸੰਗਤਾਂ ਲਾਈਨਾਂ ਦੇ ਵਿੱਚ ਕਤਾਰਾਂ ਦੇ ਵਿੱਚ ਖੜੀਆਂ ਹੋਈਆਂ ਨੇ ਜੋ ਨਤਮਸਤਕ ਹੋਣ ਜਾ ਰਹੀਆਂ ਨੇ ਗੁਰਦੁਆਰਾ ਸਾਹਿਬ ਤੁਸੀਂ ਤਸਵੀਰਾਂ ਦੇ ਸਕਦੇ ਹੋ ਦਰਬਾਰ ਸਾਹਿਬ ਨਤਮਸਤਕ ਹੋਣ ਜਾ ਰਹੀਆਂ ਸੰਗਤਾਂ ਕਤਾਰਾਂ ਦੇ ਵਿੱਚ ਖੜੀਆਂ ਹੋਈਆਂ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੜੇ ਹੀ ਵਧੀਆ ਤਰੀਕੇ ਨਾਲ ਸਜਜੇ ਤਰੀਕੇ ਨਾਲ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਸੰਗਤਾਂ ਮਿੱਠੇ ਪ੍ਰਸ਼ਾਦੇ ਛਕਣ ਲਈ ਬੈਠੀਆਂ ਵੀ ਹੋਈਆਂ ਨੇ ਕੁਝ ਇੱਧਰ ਸੰਗਤਾਂ ਦੇਗ ਪ੍ਰਸ਼ਾਦ ਦੀ ਕੜਾ ਪ੍ਰਸ਼ਾਦ ਦੀ ਜਿਹੜੀ ਅਰਦਾਸ ਕਰਵਾ ਰਹੀਆਂ ਨੇ ਪੋਗ ਲਵਾ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਗਤਾਂ ਦੇਗ ਪ੍ਰਸ਼ਾਦ ਦੀ ਜਿਹੜੀ ਉਹ ਅਗਲਵਾ ਕੇ ਜਿਹੜਾ ਅੱਗੇ ਹੁੰਦੀਆਂ ਹੋਈਆਂ ਆਪਣਾ ਜਿਹੜਾ ਕੜਾ ਪ੍ਰਸ਼ਾਦ ਹੈਗਾ ਉਹਦੀ ਦੇਖ ਲਵਾਉਣ ਤੋਂ ਬਾਅਦ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਿਤਾਬਾਂ ਦੀ ਕਿਸ ਤਰ੍ਹਾਂ ਪ੍ਰਦਰਸ਼ਨੀ ਲਗਾਈ ਹੋਈ ਏ ਸਿੱਖ ਇਤਿਹਾਸ ਨਾਲ ਜੁੜੀ ਹਰ ਤਰ੍ਹਾਂ ਦੀ ਜਿਹੜੀ ਪ੍ਰਦਰਸ਼ਨੀ ਇੱਥੇ ਦੇਖਣ ਨੂੰ ਮਿਲੀ ਹਰ ਕਿਤਾਬ ਇੱਥੇ ਦੇਖਣ ਨੂੰ ਮਿਲੀ ਬਹੁਤ ਵਧੀਆ ਤਰੀਕੇ ਜਿਹੜਾ ਏ ਰੋਚਕ ਨੇ ਜਿਹੜੇ ਕਿਤਾਬਾਂ ਪੜਨ ਦੇ ਵਿੱਚ ਇੱਛਕ ਨੇ ਤੁਸੀਂ ਦੇ ਸਕਦੇ ਹੋ ਹਰ ਤਰ੍ਹਾਂ ਦੀ ਕਿਤਾਬ ਇੱਥੇ ਦੇਖਣ ਮਿਲੀ ਇੱਥੇ ਕੁਝ ਸਿੱਖ ਫਲਵਾੜੀ ਨੂੰ ਲੈ ਕੇ ਜਿਹੜਾ ਜ਼ਿੰਦਗੀ ਭਰ ਦਾ ਲਾਈਫ ਟਾਈਮ ਦਾ ਜਿਹੜਾ ਇੱਕ ਪਰਪਸਲ ਵੀ ਹੈਗਾ ਸੀਗਾ ਕਿ 2500 ਰੁਪਏ ਤੋਂ ਵਿੱਚ ਜਾਲ ਵਾਲੇ ਸਾਈਡ ਤੋਂ ਤੁਸੀਂ ਸੰਗਤਾਂ ਦੇਖ ਸਕਦੇ ਹੋ ਕਿ ਦਰਜਲ ਸਕਦੀਆਂ ਹਨ ਸੰਗਤਾਂ ਤੇ ਹੋਮ ਹਮਾ ਕੇ ਸੰਗਤਾਂ ਦਰਸ਼ਨਦਾਰੇ ਕਰਦੀਆਂ ਹੋਈਆਂ ਸੰਗਤਾਂ ਆਚਾਰ ਸਪੇਰੇ ਦੇ ਸਕਦੇ ਹੋ ਕਿ ਕਿਸ ਤਰ੍ਹਾਂ ਪੀੜ ਦੇਖਣ ਨੂੰ ਮਿਲ ਰਹੀ ਏ ਸੰਗਤਾਂ ਹੋਮ ਹਮਾ ਕੇ ਪਹੁੰਚ ਰਿਆਣੇ ਸੰਗਤਾਂ ਦਰਸ਼ਨਦਾਰੇ ਕਰ ਰਿਆਣੇ ਸਲਾਨਾ ਜੋੜ ਮੇਲੇ ਤੇ ਦੱਸਿਆ ਜਾ ਰਿਹਾ ਹੈ ਕਿ ਅਮਰ ਸਚਾਰ ਜਿਹੜਾ 7 ਅਕਤੂਬਰ ਨੂੰ ਐਤਵਾਰ ਨੂੰ ਜਿਹੜਾ ਰੱਖਿਆ ਗਿਆ ਜੋ ਅੱਜ ਦਾ ਦਿਨ ਕਿਹਾ ਜਾ ਸਕਦਾ ਹੈ ਕਿ ਅੱਜ ਅਮਰ ਸਚਾਰ ਵੀ ਕਰਵਾਏ ਜਾਣਗੇ ਕਿਉਂਕਿ ਅੱਜ ਅਸੀਂ ਤੁਹਾਨੂੰ ਇਹ ਅਪਡੇਟ ਸਾਂਝੀ ਕਰ ਰਹੇ ਹਾਂ ਜਿਸ ਸਮੇਂ ਅਸੀਂ ਇਸ ਵੀਡੀਓ ਨੂੰ ਐਡਿਟ ਕਰ ਰਹੇ ਸੀਗੇ ਸੰਗਤਾਂ ਦੇ ਸਕਦੇ ਹੋ ਸੰਗਤਾਂ ਦਾ ਤਾਤਾ ਕਿਸ ਤਰ੍ਹਾਂ ਲੱਗਿਆ ਹੋਇਆ ਹੈ ਲਗਾਤਾਰ ਸੰਗਤਾਂ ਦੀ ਪਰਮਾਰਚਾਰੇ ਪਾਸੇ ਸੰਗਤਾਂ ਹਮ ਹਮਾ ਕੇ ਨਤਮਸਤਕ ਹੋਣ ਪਹੁੰਚ ਰਹੀਆਂ ਨੇ ਦਰਬਾਰ ਸਾਹਿਬ ਦੇ ਬਿਲਕੁਲ ਗੇਟ ਦੇ ਸਾਹਮਣੇ ਸੰਗਤਾਂ ਨੂੰ ਜੀ ਆਇਆਂ ਵੀ ਆਖਿਆ ਗਿਆ ਫਲੈਕਸ ਲੱਗੇ ਹੋਏ ਨੇ ਸੰਗਤਾਂ ਨੂੰ ਜੀ ਆਇਆਂ ਸੋ ਤੁਸੀਂ ਦੇ ਸਕਦੇ ਹੋ ਸਲਾਨਾ ਜੋੜ ਮੇਲੇ ਦੀਆਂ ਤਸਵੀਰਾਂ ਸੰਗਤਾਂ ਹਮ ਹਮਾ ਕੇ ਪਹੁੰਚ ਰਹੀਆਂ ਨੇ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੋਕ ਸੰਗਤਾਂ ਕਾਫੀ ਹਮ ਹਮਾ ਕੇ ਪਹੁੰਚ ਰਹੀਆਂ ਟਰੈਕਟਰ ਟਰਾਲੀਆਂ ਤੇ ਸੰਗਤਾਂ ਦੇ ਸਕਦੇ ਹੋ ਹਰ ਵੀਕਲ ਤੇ ਹਰ ਸਾਧਨਾਂ ਤੇ ਤੁਸੀਂ ਸੰਗਤਾਂ ਦੇ ਸਕਦੇ ਹੋ ਕੁਝ ਸੰਗਤਾਂ ਪੈਦਲ ਵੀ ਦਿਖਾਈ ਦੇ ਰਹੀਆਂ ਨੇ ਕਿਉਂਕਿ ਲਗਭਗ 2-2 3-3 ਕਿਲੋਮੀਟਰ ਤੱਕ ਪੈਰ ਤਰਨ ਦੀ ਵੀ ਜਗ੍ਹਾ ਨਹੀਂ ਹੁੰਦੀ ਜਦੋਂ ਮੇਲੇ ਸਮੇਂ ਮੇਲੇ ਦੌਰਾਨ ਸੰਗਤਾਂ ਦਾ ਜਿਹੜਾ ਪਰਮਾਰ ਦੇਖਣ ਨੂੰ ਮਿਲ ਸਕਦਾ ਹੈ ਇੱਧਰ ਤੁਸੀਂ ਦੁਕਾਨਾਂ ਵੀ ਦੇ ਸਕਦੇ ਹੋ ਹਰ ਤਰ੍ਹਾਂ ਦੀ ਜਿਹੜੀ ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲੇ ਭਰਾ ਆਪਣੇ ਸਮਾਨ ਨੂੰ ਲੈ ਕੇ ਆਪਣੀਆਂ ਦੁਕਾਨਦਾਰੀਆਂ ਨੂੰ ਲੈ ਕੇ ਜਿਹੜਾ ਉਸ ਮੇਲੇ ਦੇ ਰੌਣਕ ਨੂੰ ਵੀ ਚਾਰ ਚੰਨ ਲਗਾਉਂਦੇ ਨੇ ਦੇ ਸਕਦੇ ਹੋ ਕਿਸ ਤਰ੍ਹਾਂ ਮਿਹਨਤ ਕਾਸ਼ ਲੋਕ ਇਸ ਜਗ੍ਹਾ ਤੇ ਆਪਣਾ ਰੋਜ਼ਗਾਰ ਵੀ ਚਲਾਉਂਦੇ ਨੇ ਸੋ ਤਸਵੀਰਾਂ ਤੁਸੀਂ ਦੇ ਸਕਦੇ ਹੋ ਇਧਰ ਨਿਆਂਗ ਸਿੰਘ ਵੀ ਤੁਸੀਂ ਦੇਖੇ ਨੇ ਕਾफी ਵੱਡੇ ਗਰੁੱਪ ਦੇ ਵਿੱਚ ਨਿਆਂਗ ਸਿੰਘ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜੋ ਦੁਕਾਨਾਂ ਤੇ ਦੁਕਾਨਦਾਰੀ ਕਰਦੇ ਹੋਏ ਤੁਸੀਂ ਇੱਕ ਤਸਵੀਰਾਂ ਇਹ ਵੀ ਦੇ ਸਕਦੇ ਹੋ ਕਿ ਛੋਟੇ-ਛੋਟੇ ਬੱਚੇ ਵੀ ਮਿਹਨਤ ਕਰਦੇ ਦਿਖਾਈ ਦੇ ਰਹੇ ਨੇ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਛੋਟੇ-ਛੋਟੇ ਬੱਚਿਆਂ ਦੀਆਂ ਕਿਉਂਕਿ ਇੱਥੇ ਇੱਕ ਅਜੀਬ ਗੱਲ ਦੇਖੀ ਗਈ ਹੈ ਕਿ ਕੁਝ ਲੋਕ ਮੰਗਤਿਆਂ ਦੇ ਰੂਪ ਵਿੱਚ ਵੀ ਦੇਖਣ ਨੂੰ ਮਿਲੇ ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਸੀਗਾ ਵੰਡ ਛਕੋ ਨਾਮ ਜਪੋ ਮਿਹਨਤ ਕਰੋ ਦੇ ਜਿਹੜਾ ਇੱਕ ਮਹਾਵਾਕਾਂ ਦੇ ਹਿਸਾਬ ਨਾਲ ਕਿਉਂਕਿ ਮੈਂ ਸ਼ਾਇਦ ਸੰਪੂਰਨ ਮਹਾਵਾਕ ਨਹੀਂ ਬੋਲ ਸਕਿਆ ਮਾਫ ਕਰਨਾ ਪਰ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੰਗਤਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸੰਗਤਾਂ ਦੇਖ ਸਕਦੇ ਹੋ ਰਸਤੇ ਦੇ ਉੱਪਰ ਛੋਟੀਆਂ ਰਸਤਿਆਂ ਦੇ ਉੱਪਰ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਛੋਟੇ ਰਸਤੇ ਤੋਂ ਲੈ ਕੇ ਹਰ ਰਸਤੇ ਦੇ ਵਿੱਚ ਗਲੀ ਦੇ ਵਿੱਚ ਸੰਗਤਾਂ ਇਹ ਸੰਗਤਾਂ ਦੇਖਣ ਨੂੰ ਮਿਲ ਰਹੀਆਂ ਨੇ ਜੋ ਮੇਨ ਰੋਡ ਜਿਹੜਾ ਵੱਡਾ ਰੋਡ ਪਹਿਲਾਂ ਤੁਹਾਡੇ ਨਾਲ ਸਾਂਝਾ ਕੀਤਾ ਉਸ ਤੇ ਵੀ ਤੁਸੀਂ ਸੰਗਤਾਂ ਦੀ ਭਰਮਾਰ ਦੇਖ ਸਕਦੇ ਸੀ ਇੱਧਰ ਇੱਕ ਸਾਈਡ ਤੇ ਪਾਰਕਿੰਗਾਂ ਵੀ ਦੇ ਸਕਦੇ ਹੋ ਪਾਰਕਿੰਗਾਂ ਕਈ ਜਗ੍ਹਾ ਤੇ ਬਣਾਈਆਂ ਗਈਆਂ ਸਨ ਤਾਂ ਕਿ ਆਉਣ ਜਾਣ ਵਾਲੇ ਸੰਗਤਾਂ ਲਈ ਜਿਹੜੇ ਵਹੀਕਲ ਹੈਗੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਸੰਗਤਾਂ ਆਪਣੇ ਵਹੀਕਲ ਇੱਕ ਸਾਈਡ ਤੇ ਜਿਹੜਾ ਰੋਕ ਸਕਣ ਸੋ ਦੇ ਸਕਦੇ ਹੋ ਉਥੇ ਜਿਹੜਾ ਦੁਕਾਨਦਾਰੀਆਂ ਵੀ ਕਾਫੀ ਵੱਡੇ ਪੱਧਰ ਤੇ ਸਜਾਈਆਂ ਗਈਆਂ ਨੇ ਦੁਕਾਨਦਾਰਾਂ ਵੱਲੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਜਿੱਥੇ ਦੁਕਾਨਦਾਰਾਂ ਵੱਲੋਂ ਦੁਕਾਨਦਾਰੀਆਂ ਲਗਾਈਆਂ ਗਈਆਂ ਨੇ ਤਾਂ ਕਿ ਸੰਗਤਾਂ ਕਿਸੇ ਤਰ੍ਹਾਂ ਦੀ ਕੋਈ ਵਸਤੂ ਖਰੀਦਣੀ ਹੋਵੇ ਤਾਂ ਖਰੀਦ ਸਕਦੀਆਂ ਨੇ ਤੁਸੀਂ ਤਸਵੀਰਾਂ ਦੇ ਸਕਦੇ ਹੋ ਪਾਰਕਿੰਗ ਦੌਰਾਨ ਟਰੈਕਟਰ ਬਾਹਰ ਕੱਢਣ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਾਂ ਤਸਵੀਰਾਂ ਸਾਂਝੀਆਂ ਕਰ ਰਹੇ ਆ ਸੋ ਇੱਕ ਸਾਈਡ ਤੋਂ ਟਰੈਕਟਰ ਬਾਹਰ ਕੱਢੇ ਜਾ ਰਹੇ ਨੇ ਟਰੈਫਿਕ ਇੰਚਾਰਜ ਵੀ ਦੇ ਸਕਦੇ ਹੋ ਉਹਨਾਂ ਵੱਲੋਂ ਵੀ ਪੂਰਾ ਯੋਗਦਾਨ ਰਿਹਾ ਦੇ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਸੰਗਤਾਂ ਆਪਣੇ ਟਰੈਕਟਰ ਟਰਾਲੀਆਂ ਵਿਕਲਾਂ ਤੇ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਚੰਡੇ ਲਗਾਏ ਹੋਏ ਨੇ ਸਜਾਏ ਹੋਏ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਦੇਖ ਸਕਦੇ ਹੋ ਟਰੈਕਟਰਾਂ ਨੂੰ ਲਗਾਤਾਰ ਇੱਕ ਰਸਤਾ ਦੂਸਰੇ ਰਸਤੇ ਨੂੰ ਕਲੀਅਰ ਕਰਦੇ ਹੋਏ ਟ੍ਰੈਫਿਕ ਇੰਚਾਰਜ ਟ੍ਰੈਫਿਕ ਪੁਲਿਸ ਵਾਲੇ ਵੀ ਸਾਹਮਣੇ ਦਿਖਾਈ ਦੇ ਰਹੇ ਨੇ ਜੋ ਲਗਾਤਾਰ ਆਪਣੀ ਸੇਵਾ ਨਿਭਾ ਰਹੇ ਨੇ ਸਥੰਗਤਾਂ ਪੈਦਲ ਵੀ ਜਾ ਰਹੀਆਂ ਨੇ ਇਹ ਸਾਈਡ ਜਿਹੜਾ ਕਾਰਾਂ ਟਰੱਕਾਂ ਬੱਸਾਂ ਟਰੈਕਟਰ ਟਰਾਲੀਆਂ ਲਈ ਜਿਹੜਾ ਰੋਕਣ ਲਈ ਖਾਸ ਪ੍ਰਬੰਧ ਵੀ ਕੀਤੇ ਗਏ ਨੇ ਸੋ ਇੱਕ ਅਜੀਬ ਗੱਲ ਦੇਖਣ ਲਈ ਕਿ ਸੰਗਤਾਂ ਦੇ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਲਗਾਤਾਰ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਹਦੇ ਵਿੱਚ ਸੰਗਤਾਂ ਵੱਲੋਂ ਵੀ ਕੁਝ ਖੱਜਲ ਖਰਾਬੀ ਕੀਤੀ ਜਾਂਦੀ ਹੈ ਕਿਉਂਕਿ ਵਾਰ-ਵਾਰ ਆਪਣੇ ਜਿਹੜਾ ਭਲੇ ਵਾਸਤੇ ਪੁਲਿਸ ਮੁਲਾਜ਼ਮ ਖੜੇ ਹੁੰਦੇ ਨੇ ਪਰ ਕੁਝ ਅਜਿਹੇ ਸ਼ਰਾਰਤੀ ਨਸਰੇ ਵੀ ਹੁੰਦੇ ਨੇ ਜੋ ਜਾਣ ਕੇ ਤੰਗ ਪ੍ਰੇਸ਼ਾਨ ਵੀ ਕਰਦੇ ਨੇ ਪੁਲਿਸ ਮੁਲਾਜ਼ਮਾਂ ਨੂੰ ਤਾਂ ਕਿ ਉਹਨਾਂ ਨੂੰ ਉਲਝਣ ਵਿੱਚ ਪਾਇਆ ਜਾ ਸਕੇ ਉਹ ਆਪਣੀ ਮੱਝੜੀ ਮੰਨ ਬੇਤੀ ਕਿਹਾ ਜਾ ਸਕਦਾ ਹੈ ਜਾਂ ਆਪਣੇ ਮੁਤਾਬਕ ਜਿਹੜਾ ਟ੍ਰੈਫਿਕ ਕਾਨੂੰਨ ਜਿਹੜਾ ਚਲਾ ਸਕਣ ਆਪਣੇ ਹਿਸਾਬ ਦੇ ਨਾਲ ਵਹੀਕਲਾਂ ਨੂੰ ਲਾ ਸਕਣਾ ਪਰ ਜੇਕਰ ਉਹ ਆਪਣੇ ਲਿਖੜੇ ਨੇ ਆਪਣੇ ਚੰਗੇ ਲਿਖੜੇ ਨੇ ਪੁਲਿਸ ਮੁਲਾਜ਼ਮ ਦੇ ਸਕਦੇ ਹੋ ਤਾਂ ਕਿ ਉਹ ਆਪਣਾ ਜਿਹੜਾ ਟ੍ਰੈਫਿਕ ਕਲੀਅਰ ਕੀਤਾ ਜਾ ਸਕੇ ਆਉਣ ਵਾਲੀਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਦੇ ਸਕਦੇ ਹੋ ਸੰਗਤਾਂ ਪੈਦਲ ਵੀ ਆ ਰਹੀਆਂ ਨੇ ਸ਼ਾਇਦ ਇਹ ਲਗਾਤਾਰ ਆਪਣੇ ਘਰ ਤੋਂ ਵੀ ਪੈਦਲ ਆਈਆਂ ਹੋਣ ਦੇ ਸਕਦੇ ਹੋ ਕਿਸ ਤਰ੍ਹਾਂ ਵਹੀਕਲਾਂ ਦੇ ਉੱਪਰ ਸਾਧਨਾਂ ਦੇ ਉੱਪਰ ਸੰਗਤਾਂ ਹਮਾ ਮਾ ਕੇ ਪਹੁੰਚ ਦੇਣੇ ਕਾਫੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਰਾਲਾ ਖੜਿਆ ਇੱਕ ਵੱਡਾ ਟਰੱਕ ਖੜਿਆ ਹੈ ਮਗਰ ਇਹ ਕਾਰਾਂ ਗੱਡੀਆਂ ਜੀਪਾਂ ਦੇਖ ਸਕਦੇ ਹੋ ਤੁਸੀਂ ਵਹੀਕਲਾਂ ਦੀ ਜਿਹੜੀ ਵੱਡੀ ਪਰਮਾਰ ਦੇ ਸਕਦੇ ਹੋ ਉਧਰ ਦੇਖ ਸਕਦੇ ਹੋ ਕਿ ਸੰਗਤਾਂ ਜਿਹੜਾ ਇੱਕ ਸਾਈਡ ਤੇ ਜਿਹੜਾ ਵਹੀਕਲ ਆ ਰਹੇ ਨੇ ਇੱਕ ਸਾਈਡ ਨੂੰ ਜਾ ਰਹੇ ਨੇ ਸੰਗਤਾਂ ਲਈ ਲਗਾਤਾਰ ਜਿਹੜਾ ਰਸਤਾ ਕਲੀਅਰ ਕੀਤਾ ਜਾ ਰਿਹਾ ਹੈ ਜੋ ਪੁਲਸ ਮੁਲਾਜ਼ਮਾਂ ਦੀ ਬਹੁਤ ਵੱਡੀ ਦੇਣ ਹੈਗੀ ਜੇਕਰ ਉਹ ਪੁਲਸ ਮੁਲਾਜ਼ਮ ਨਾ ਹੋਣ ਤਾਂ ਕਾਫੀ ਟ੍ਰੈਫਿਕ ਜਾਮ ਹੋ ਜਾਏ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਖੱਜਲ ਖਰਾਬੀ ਵੀ ਹੋਵੇ ਲੋਕ ਤੰਗ ਪ੍ਰੇਸ਼ਾਨ ਵੀ ਹੋਣ ਕਿਉਂਕਿ ਜੇਕਰ ਰਸਤਾ ਕਲੀਅਰ ਹੁੰਦਾ ਹੈ ਲਗਾਤਾਰ ਰਸਤਾ ਕਲੀਅਰ ਕਰਵਾਇਆ ਜਾਂਦਾ ਹੈ ਤਾਂ ਸੰਗਤਾਂ ਆਪਣੇ ਵਹੀਕਲ ਇੱਕ ਜਗ੍ਹਾ ਤੇ ਸੇਫਟੀ ਨਾਲ ਖੜਾ ਸਕਦੀਆਂ ਨੇ ਸੇਫਟੀ ਵੀ ਸਮਝਿਆ ਜਾ ਸਕਦਾ ਹੈ ਕਿਉਂਕਿ ਜੇਕਰ ਜਾਮ ਹੁੰਦਾ ਹੈ ਤਾਂ ਵਹੀਕਲਾਂ ਨੂੰ ਵੀ ਵੱਡੇ ਪੱਧਰ ਤੇ ਦਿੱਕਤ ਪਰੇਸ਼ਾਨੀ ਆ ਸਕਦੀ ਹੈ ਸੋ ਦਰਸ਼ਨ ਦਦਾਰੇ ਕਰਵਾਏ ਤੁਹਾਨੂੰ ਤਨ ਤਨ ਬਾਬਾ ਬੁੱਢਾ ਸਾਹਿਬ ਵੀ ਦੇ ਗੇਟ ਦੇ ਦਰਸ਼ਨ ਕਰ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸੰਝੀਆਂ ਕਰ ਰਹੇ ਹਾਂ ਸੋ ਦਰਸ਼ਨ ਦਦਾਰਿਆਂ ਲਈ ਆਪਣੇ ਸੁਝਾਅ ਆਪਣਾ ਕਮੈਂਟ ਜ਼ਰੂਰ ਕਰਨਾ ਕੋਈ ਗਲਤੀ ਹੋਈ ਹੋਵੇ ਤਾਂ ਆਪਨਾ ਛੋਟਾ ਵੀਰ ਸਮਝ ਕੇ ਮਾਫ ਕਰਨਾ ਵਾਹਿਗੁਰੂ ਜੇ ਤੁਹਾਡੇ ਇਸ ਦਾਸ ਤੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੋਵੇ ਤੁਹਾਡੇ ਚਰਨਾਂ ਵਿੱਚ ਨਤਮਸਤਕ ਹੋ ਕੇ ਇਸ ਗੱਲ ਦੀ ਮਾਫੀ ਮੰਗਦੇ ਹਾਂ ਕੋਈ ਗਲਤੀ ਚਲਤੀ ਹੋਈ ਹੋਵੇ ਤਾਂ ਜਰੂਰ ਮਾਫ ਕਰਨਾ ਸੋ ਤਸਵੀਰਾਂ ਤੁਹਾਨੂੰ ਮੇਲੇ ਦੀਆਂ ਸਾਂਝੀਆਂ ਕੀਤੀਆਂ ਤਸਵੀਰਾਂ ਦੇ ਵਿੱਚ ਜੋ ਵੀ ਸੀਗਾ ਕਿਸੇ ਤਰ੍ਹਾਂ ਦਾ ਕੋਈ ਲੰਗਰ ਆਵਾਜ਼ ਆਈ ਹਰ ਇੱਕ ਤਰ੍ਹਾਂ ਦੀ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਦੇ ਸਕਦੇ ਹੋ ਰਾਤ ਕਾਫੀ ਹੋ ਚੁੱਕੀ ਹੈ ਰਾਤ ਨੂੰ ਵੀ ਜਿਹੜਾ ਤਸਵੀਰਾਂ ਦੇ ਵਿੱਚ ਸੰਗਤਾਂ ਦੇ ਸਕਦੇ ਹੋ ਕਾਫੀ ਵੱਡੇ ਪੱਧਰ ਤੇ ਜਿਹੜਾ ਸੰਗਤਾਂ ਹਮਾ ਮਾ ਕੇ ਪਹੁੰਚ ਰਹੀਆਂ ਨੇ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆ ਰਹੀਆਂ ਨੇ ਸੰਗਤਾਂ ਦੀ ਪਰਮਾਰ ਦੇ ਸਕਦੇ ਹੋ ਰਾਤ ਕਾਫੀ ਹਨੇਰੇ ਦੇ ਵਿੱਚ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਵਾਪਸੀ ਟਾਈਮ ਜੋ ਤਸਵੀਰਾਂ ਕੈਪਚਰ ਕੀਤੀਆਂ ਸਨ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੋ ਇਹ ਪਿੱਕੀਵੈਂਟ ਸ਼ਹਿਰ ਦੀਆਂ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੱਕੀਵੈਂਟ ਸ਼ਹਿਰ ਦੇ ਵਿੱਚ ਟ੍ਰੈਫਿਕ ਜ਼ਿਆਦਾ ਹੋਣ ਕਾਰਨ ਕਾਫੀ ਵੱਡੇ ਪੱਧਰ ਦਾ ਜਿਹੜਾ ਟ੍ਰੈਫਿਕ ਲੱਗ ਜਾਂਦਾ ਸੋ ਇਹ ਸਨ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਬਾਅਦ ਤੋਂ ਵੱਧ ਸ਼ੇਅਰ ਜ਼ਰੂਰ